ਹਾਂਜੀ ਮਿੱਤਰ ਪਿਆਰਿਓ, ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਬਹੁਤ ਹੀ ਚੰਗੀ ਨਸਲ ਦਾ ਨਗੀਨਾ, ਜੋ ਕਿ 3 ਦਿਨਾਂ ਦੀ ਸੂਈ ਹੋਈ ਹੈ ਤੇ ਝੋਟੀ ਵਿਕਾਊ ਹੈ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਇਸੇ ਤਰ੍ਹਾਂ ਆਪਣਾ ਫੇਸਬੁੱਕ ਪੇਜ, ਜੋ ਕਿ ਚੌਹਾਨ ਫਾਰਮਰਸ ਦੇ ਨਾਮ ਤੇ ਆ, ਉਸ ਨੂੰ ਵੀ ਜ਼ਰੂਰ ਫੋਲੋ ਕਰਨਾ। ਉਸ ਦੇ ਉੱਪਰ ਵੀ ਆਪਾਂ ਡੇਲੀ ਅਪਡੇਟ ਨਵੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਤੇ ਤੁਸੀਂ ਵੇਖ ਸਕਦੇ ਹੋ ਮੱਝ ਨੂੰ, ਕਾਫੀ ਹੈਵੀ weight ਦੀ ਤੇ ਲੇਵੇ ਪੱਖੋਂ, ਪਿੱਠ ਪੁੜਾ ਐਨ ਸਿਰਾ ਗੱਲਬਾਤ ਆ ਵੀਰ ਮੇਰਿਓ, ਤੇ ਹਾਈਟ ਪੱਖੋਂ ਵੀ। ਤੇ ਅੱਗੋਂ ਆਪਾਂ ਵੇਖਦੇ ਹਾਂ ਤੇ ਬਿਲਕੁਲ ਜਮਾਂ ਐਨ ਕੁੰਡੇ ਸਿੰਗਾਂ ਦੀ ਝੋਟੀ ਆ, ਤੀਜੇ ਸੂਏ ਤੇ 8 ਤੋਂ 9 kg ਦੁੱਧ ਤਿਆਰ ਹੈ ਇਸ ਵਕਤ। ਆਉਣ ਵਾਲੇ ਸਮੇਂ 'ਚ 12 kg ਦੁੱਧ ਤਿਆਰ ਹੋਵੇਗਾ। ਤੇ ਬਾਈ ਦਾ ਨੰਬਰ ਹੈਗਾ 9465670641, 9465670641, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਜਿਸ ਵੀਰ ਨੇ ਖਰੀਦਣੀ ਆ। ਤੇ ਬਹੁਤ ਹੀ ਤੁਸੀਂ ਵੇਖ ਸਕਦੇ ਹੋ ਚਾਲ ਤੋਂ ਕਾਫੀ ਹੈਵੀ weight ਦੀ ਆ ਔਰ ਪਿੱਠ ਪੁੜਾ ਹਾਈਟ ਪੱਖੋਂ ਬਹੁਤ ਜਮਾਂ ਐਨ ਸਿਰਾ ਗੱਲਬਾਤ ਆ ਵੀਰ ਮੇਰਿਓ। ਜਿਸ ਵੀਰ ਨੇ ਖਰੀਦਣੀ ਆ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।